ਚਲੋ ਜੀ, ਗੱਲ ਕਰੋ ਇੱਕ ਦੂਜੇ ਨਾਲ।
ਲਾਈਟ ਕਿੰਨੇ ਵਜੇ ਛੱਡ ਰਹੇ ਨੇ ਜੀ ਫਿਰ ਅੱਜ? 5 ਵਜੇ? 5 ਵਜੇ। ਠੀਕ ਆ।
ਉਹ ਚਾਚਾ, ਠੀਕ ਹੈ?
ਹਾਂਜੀ, ਹਾਂਜੀ।
ਆਟਾ ਕਿੱਥੇ ਆਪਣਾ? ਉਹ ਕੱਲ੍ਹ ਪਰਸੋਂ ਹੀ ਰੱਖ ਕੇ ਗਿਆ ਸੀ ਚਾਚਾ।
ਇਹਨਾਂ ਦੇ ਪਛਾਣੋ ਜੀ।
ਦੇਖਾਂ, ਉਹ ਕੋਈ ਮੁੰਡਾ ਭੇਜ ਦੋ, ਦੇਖ ਲੂਗਾ।
ਉਹ ਆਏ ਹੋਏ, ਤੇਰਾ ਨੰਬਰ ਆ ਬਾਈ।
ਆ ਗਿਆ ਚਾਚਾ।
ਇਹਨਾਂ ਚ ਕਿਹੜਾ ਯਾਰ? ਮੈਂ ਤਾਂ ਤੁਹਾਨੂੰ ਪਤਾ ਮਾੜਾ ਮੋਟਾ ਆਪਣੇ ਨਾਲ ਕਿਹੜਾ ਹੋ ਸਕਦਾ।
ਚਕਾ ਨਾ ਲੈ, ਕਿਹਨੂੰ ਚਕਾਣਾ ਹੈ?
ਮਗਰ ਨਾ ਹੋਵੇ ਜੀ, ਆ ਮਗਰ।
ਲੈ ਫੜਾਈਏ ਬਾਈ, ਓਏ ਆਇਆ।
ਹੈਂ?
ਕਿਤੇ ਬਾਦਲ ਮਾਨਾ ਲੈ।
ਕਿੱਧਰ ਵਗ ਗਿਆ?
ਓਏ ਆਇਆ ਬਾਈ, ਚਕਾ।
ਤੂੰ ਓਏ, ਤੂੰ ਬਾਹਰ ਆ, ਉਹ ਥੱਲੇ ਡਿੱਗ ਤੇ ਸਾਲੇ ਨੇ ਜੀਣਾ ਉਹ ਕਰ ਰੱਖਿਆ, ਥੱਲੇ ਹੈ। ਉਹ ਸਾਲੇ ਨੇ ਉਹ ਕਰ ਰੱਖਿਆ ਹੈਗਾ, ਹੈਂ? ਤੂੰ ਘਰੇ ਬਹਿ ਜਾ ਕਰ ਤਾਂ ਮਾੜਾ ਮੋਟਾ, ਐ ਥੋੜਾ ਹੁੰਦਾ ਹੈਗਾ, ਤੂੰ ਉਹ ਕਰਨ ਲੱਗ ਜਾਂਦਾ ਹੈਗਾ, ਹੈਂ? ਕੀ ਦੁੱਧ ਲਾ ਰੱਖਿਆ?
ਖੜਤਾ ਹੀ ਆ ਯਾਰ।
ਲੱਗ ਜਾਂਦਾ ਹੈਗਾ।
ਬਸ, ਬਸ, ਬਸ। ਕਾਹਦੇ ਨਾਲ ਲੜੀ?
ਮੇਰੇ ਸਾਲਾ ਜਣੇ ਖਣੇ ਨਾਲ ਬੇਇੱਜ਼ਤੀ ਕਰਾ ਦੂ ਮੇਰੀ ਆ ਕੇ ਉਰੇ।
ਗੱਲ ਹੈਗੀ। ਚਾਚਾ, ਘਰੇ ਜਿੰਦਾ ਲਾ ਕੇ ਮੈਨੂੰ ਉਰੇ ਤੰਗ ਕਰ ਰੱਖੇ ਨੇ।
ਮੇਰਾ ਘਰ ਆ, ਕੁਛ ਮਰਜ਼ੀ ਕਰਾਂ ਯਾਰ, ਤੈਨੂੰ ਕੀ ਹੈਗਾ?
ਓ ਮੈਂ ਤੇਰਾ ਭਾਈ ਨਹੀਂ ਗਾ ਓਏ?
ਮੇਰਾ ਭਾਈ ਕਿੱਥੋਂ ਆ ਤੂੰ? ਜਣੇ ਖਣੇ ਆ ਕੇ ਮੇਰੀ ਬੇਇੱਜ਼ਤੀ ਕਰਦਾ, ਹੁਣ ਭਾਈ ਰਹਿ ਗਿਆ ਤੂੰ?
ਯਾਰ, ਇਹ ਜਿਹੀ ਲੜਾਈ ਉਰੇ ਨਾ ਲੜੋ ਭਾਈ, ਤੁਸੀਂ ਘਰੇ ਆਪਦਾ ਕੋਈ
ਚਾਚਾ, ਜਿੱਥੇ ਜੀ ਕਰਦਾ ਮੇਰੀ ਬੇਇੱਜ਼ਤੀ ਕਰਦਾ ਜਾ ਕੇ ਯਾਰ, ਇਹ ਥੋੜਾ ਹੁੰਦਾ ਹੁੰਦਾ ਹੁਣ। ਮੇਰਾ ਘਰ ਆ, ਜਿੰਦਾ ਕੁਛ ਮਰਜ਼ੀ ਕਰਾਂ, ਜਾਂ ਵਿਹਲਾ ਫਿਰ ਇਹਨੂੰ ਕੀ ਚੱਕਰ ਹੈਗਾ?
ਚਾਚਾ, ਮੇਰੀ ਗੱਲ ਸੁਣ, ਹੁਣ ਤੈਨੂੰ ਪਤਾ ਵੀ ਹੁਣ ਜੀਰੀਆਂ ਦਾ ਉਹਦਾ ਕਣਕਾਂ ਦਾ ਕੰਮ ਹੈਗਾ, ਠੀਕ ਆ? ਮੰਡੀ ਦੇ ਵਿੱਚ ਮੈਂ ਕਿਵੇਂ ਸਿਰ ਤੇ ਸਿਖਰ ਦੁਪਹਿਰੇ ਉੱਥੇ ਬੈਠਾ ਰਹਿਣਾ ਹੈਗਾ। ਘਰੇ ਆ ਕੇ ਮੈਂ ਹਨਾ ਜਦੋਂ ਦੇਖਦੇ ਨਾ ਜਿੰਦਾ ਲਾ ਕੇ ਸਾਲਾ ਪਰ ਇੱਧਰ ਆਵਦੀ ਜਨਾਨੀ ਨੂੰ ਨਾ ਪੇਕੇ
ਮੈਂ ਤਾਂ ਜਾਊਂ ਯਾਰ। ਤੂੰ ਕਰ ਲੈ, ਮੇਰੀ ਜਨਾਨੀ ਦਾ ਮਰਜ਼ੀ ਪੇ, ਤੈਨੂੰ ਕੀ ਦਿੱਕਤ ਆ ਯਾਰ?
ਐ ਨਹੀਂ ਅਕਲ ਆਉਂਦੀ ਵੀ ਘਰੇ ਰੋਟੀ
ਹੈ ਨਹੀਂ, ਮੈਂ ਕਹੂੰ ਤੇਰੀ ਰੋਟੀ ਲਗਾਉਣ ਵਾਸਤੇ ਲਿਆਤੀ ਆ ਉਹ।
ਤਾਂ ਹੀ ਤਾਂ ਵਿਆਹ ਕਰਾਇਆ ਸੀ ਤੈਨੇ।
ਚੱਲ, ਚੱਲ, ਤੂੰ ਤੂੰ ਆਪਦਾ ਕਰਾ ਲੈ ਵਿਆਹ, ਫਿਰ ਦੇਖ ਲਈ ਕਿਹੜੇ ਰੋਟੀ ਖਵਾਉਂਦੇ ਤੂੰ ਕਰਾ ਲੈ ਵਿਆਹ ਮੇਰਾ, ਤੈਨੂੰ ਪਤਾ ਲੱਗ ਕਿਵੇਂ ਰੋਟੀ ਖਵਾਉਂਦੀ ਐ।
ਕਾਹਦੇ ਵਾਸਤੇ ਕਰਾਇਆ ਸੀ? ਮੈਨੂੰ ਆਟੇ ਵਾਸਤੇ ਕਿਹਾ ਸੀ। ਰਗੜਾ।
ਮਾਰਿਆ, ਮਾਰ ਕੇ ਦਿਖਾ ਤੂੰ।
ਬਸ, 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 ਬਸ।
ਵੱਡਾ ਆ ਇਹ, ਮਾਰਨਾ ਰਹੇ ਜਣੇ ਖਣੇ, ਮੈਂ ਬੇਇੱਜ਼ਤੀ ਕਰ ਦੂੰ ਮੇਰੀ।
ਭਾਈ, ਇਹਨੂੰ ਸਮਝਾਈਂ ਮਾੜਾ ਜਿਹਾ।
ਨਾ ਪੁੱਤ, ਐ ਨਹੀਂ ਲੜਦੇ।
ਉਹ ਮਾਂ, ਤੁਸੀਂ ਤਾਂ ਵੱਡੇ ਹੋਗੇ, ਇਹਨੂੰ ਮਾੜਾ ਸਮਝਾ ਦੋ ਨਾ, ਜਨਾਨੀ ਪਿੱਛੇ ਲੱਗ ਕੇ ਆਪਦੇ ਭਾਈ
ਮੈਂ ਤਾਂ ਇਹਨੂੰ ਸਮਝਾ, ਜਿੱਥੇ ਜੀ ਕਰਦਾ ਮੇਰੀ ਬੇਇੱਜ਼ਤੀ ਕਰਦਾ ਹੁੰਦਾ ਹੈਗਾ।
ਪੁੱਤ, ਤੂੰ ਬੇਇੱਜ਼ਤੀ।
ਘਰ ਵਾਲੀ ਇਹਦੇ ਕਰਕੇ ਗਈ ਹੈ ਮੇਰੀ ਉੱਥੇ ਛੱਡ ਕੇ ਮੈਨੂੰ ਇਹ।
ਬੇਬੇ, ਪਤਾ ਇਹ ਜਨਾਨੀ ਪਿੱਛੇ ਲੱਗ ਰਿਹਾ ਹੈਗਾ, ਇਹਨੂੰ ਜਿਮੀ ਅਕਲ ਨਹੀਂ ਹੁੰਦੀ ਕਿ ਘੱਟੋ ਘੱਟ ਦੇਖੀ ਮੈਂ ਨਾ ਦਿਨੇ ਖਪਦਾ।
ਬੇਇੱਜ਼ਤੀ ਕਰਦਾ ਹੁੰਦਾ।
ਜਨਾਨੀਆਂ ਦੇ ਮਗਰ ਲੱਗਣਾ ਪੈਂਦਾ।
ਫਿਰ ਐ ਥੋੜਾ ਹੁੰਦਾ, ਮੇਰਾ ਵੀ ਵਿਆਹ ਕਰਾ ਦੇ।
ਮੈਂ ਤਾਂ ਜਦੋਂ ਇਹਦਾ ਵਿਆਹ ਹੋ ਗਿਆ ਇਹਨੂੰ ਫਿਰ ਪਤਾ ਲੱਗੂਗਾ। ਹਜੇ ਤਾਂ ਰੋਹਬ ਮਾਰਦਾ ਹੈਗਾ ਇਹ।
ਆਪਦੇ ਪੇਕੇ ਭਜਾ ਦਿੰਦਾ ਜਰਕ ਦੇ।
ਯਾਰ, ਮੇਰੀ ਜਨਾਨੀ ਦਾ ਮਰਜ਼ੀ, ਤੈਨੂੰ ਕੀ ਦਿੱਕਤ ਆ ਯਾਰ? ਤੂੰ ਜਣੇ ਖਣੇ ਬੇਇੱਜ਼ਤੀ ਕਰ ਦਿੰਦਾ ਕਿ ਯਾਰ।
ਜਾ ਨਹੀਂ ਮੈਂ ਥਾਪੜਾ।
ਵਗ ਜਾ, ਵਗ ਜਾ ਓਏ।
ਜਾ ਕਰ ਆਟਾ।
ਚਾਚਾ ਨੂੰ ਭੇਜ ਦੇ, ਨਹੀਂ ਕੁੱਟ ਖਾ ਲੂਗਾ ਮੇਰੇ ਤੋਂ ਇਹ।
ਚਾਚਾ,
ਲੜਾਈ ਕਰੀ ਜਾਂਦਾ ਹੈ। ਇਹ ਚਕਾ ਦੇ ਕਿਹੜਾ ਆਟਾ 2 ਕਿਲੋ।
ਕਹਿ ਦੀਂ ਵੀ ਆਟਾ ਲੈ ਕੇ ਘਰੇ ਆ ਜੇ, ਮੈਂ ਤਾਂ
ਪੈਸੇ ਦੇਣ ਦੇ ਮਾਰਾ ਲੜਦਾ, ਇਹਨੂੰ ਪੈਸੇ ਦਾ ਪੱਲੇ ਹੈ ਨਹੀਂ ਇਹਦੇ ਕੋਲੇ।
ਕੋਈ ਨਹੀਂ, ਦੇ ਲੈ।
ਇਹ ਬਹਾਨਾ ਭਾਲਦਾ ਹੈਗਾ, ਪਹਿਲਾਂ ਸੱਥ 'ਚ ਉੱਥੇ ਦਵਾਈ ਦੇ ਪੈਸੇ ਦੇ ਕੇ ਆਇਆ ਹੈਗਾ।
ਕੋਈ ਨਹੀਂ, ਕੋਈ ਨਹੀਂ।
ਆਟੇ ਦੇ ਪੈਸੇ ਦੇਣ ਦੇ ਮਾਰਾ ਹੁਣ ਮੇਰੇ ਨਾਲ ਲੜਨ ਲੱਗ ਗਿਆ ਇਹ।
ਉਹ ਕੋਈ ਗੱਲ ਨਹੀਂ ਫਿਰ, ਪੈਸੇ ਭਾਈ ਭਾਈ ਹੋ ਯਾਰ।
ਭਾਈ ਤਾਂ ਹੈਗੇ ਆ, ਪੈਸੇ ਦੇ ਕੇ ਰਾਜੀ ਨਹੀਂ ਕਿਸੇ ਨੂੰ, ਇਹ ਬਹਾਨਾ ਭਾਲਦਾ ਹੈ।
ਉਹ ਤੁਸੀਂ
ਜਿੱਥੇ ਜੀ ਕਰਦਾ ਕਿ ਲੜ ਪੈਂਦਾ ਹੈ। ਹੁਣ ਮੇਰੀ ਗੱਲ ਚਾਚਾ, ਮੇਰੀ ਕਿੱਥੇ ਮਰਜ਼ੀ ਭੇਜਾਂ, ਇਹਨੂੰ ਕੀ ਦਿੱਕਤ ਹੈਗੀ?
ਓਏ ਹੁਣ ਫਸਲ ਆਈ ਆ, ਹਿਸਾਬ ਸੁਬ ਹੋਣਗੇ ਕਰਦੇ।
ਸਾਰੇ ਹਿਸਾਬ ਕਿਤਾਬ।
ਕੀ ਆ ਹੁਣ, ਐ ਤਾਂ
ਮੇਰਾ ਕੀ ਜ਼ਮੀਨ ਦੇ ਹਿੱਸਾ ਹੈ ਨਹੀਂ ਚਾਚਾ ਯਾਰ?
ਉਹ ਮਾੜੀ ਮੋਟੀ ਤੰਗੀ ਘਰੇ ਚੱਲਦੀ ਰਹਿੰਦੀ, ਕੋਈ ਹਾਂ, ਐ ਨਾ ਲੜੀ।
ਚੱਲ ਕੋਈ ਨਹੀਂ। ਵਧੀਆ ਵਗ ਗਿਆ, ਕੋਈ ਨਹੀਂ, ਵਗ ਜਾਂਦੇ, ਕੋਈ ਗੱਲ ਨਹੀਂ, ਮੈਂ ਤਾਂ ਖੜ ਜਾ 10 ਮਿੰਟ ਆਰਾਮ ਕਰ ਜਾਂਦਾ ਕੋਈ।
ਤੂੰ ਲੈ ਜੀਂ ਪੀਣਾ ਚੰਗਾ, ਕੋਈ ਗੱਲ ਨਹੀਂ।
ਮੈਂ ਕਿਹੜਾ ਪੈਸੇ ਦੂੰਗਾ ਤੈਨੂੰ ਫਿਰ?
ਨਾ, ਨਹੀਂ, ਕੋਈ ਗੱਲ ਨਹੀਂ।
ਹਾਂ, ਮੈਂ ਨਹੀਂ ਦਿੰਦਾ ਪੈਸੇ ਪੂਸੇ।
ਇਹ ਨਹੀਂ ਕਰਦੇ, ਇਹ ਕੋਈ ਨਹੀਂ, ਲੈ ਜਾਂਦੇ ਉਹਨੂੰ, ਹੈਂ।
ਲਾਲਾ ਵੀ ਆਪ ਹੀ ਆਪਣਾ ਹੀ ਆ ਬਾਈ, ਇਹ ਕਿਹੜਾ ਪੈਸੇ ਲਊ ਆਪਣੇ ਤੋਂ?
ਚੱਲ ਠੀਕ ਹੈ ਬਸ ਫਿਰ।
ਉਹ ਤੋਂ ਲੈ ਲਿਆ ਕਰੋ ਪੈਸੇ, ਪੈਸੇ ਪੂਸੇ ਨੀ ਦਿੰਦਾ ਬੰਦਾ ਉਹ। ਮੈਂ ਤਾਂ ਤੁਹਾਡੇ ਨਾਲ ਦੋ ਬੋਰੀਆਂ ਚੁਕਾ ਦਊਂ, ਆਪਣੇ ਤਾਂ ਪੈਸੇ ਵੀ ਪੂਰੇ ਹੋ ਜਾਇਆ ਕਰਨਗੇ, ਠੀਕ ਹੈ? ਜਿਹੜਾ ਚੁਕਾਣਾ ਮੈਂ ਚੁਕਾ ਦਿਆ ਕਰੂੰ ਨਾਲ ਟੈਗ ਆਹ।
ਆਏ ਕਰ ਵੇਲੇ ਕੁ ਵੇਲੇ ਸਾਡੇ ਨਾਲ ਲਵਾਇਆ ਕਰ।
ਤੁਹਾਡੇ ਨਾਲ ਤਾਂ ਅੱਟ ਲਵਾ ਦਿਆ ਕਰੂੰ, ਅੱਡੀ ਕੀ ਗੱਲ ਨਹੀਂ, 2 ਘੰਟੇ ਲਵਾ ਦਿਆ ਕਰੂੰਗਾ।
ਨਾਲ ਲਾਈਟ ਆ ਗਈ ਫਿਰ ਆ।
ਹਾਂ, ਕੋਈ ਗੱਲ ਨਹੀਂ। ਹੁਣ ਕੰਮ ਕਰਾ, ਹੁਣ ਕਰਾ ਦੇਣਾ।
ਉਹ ਤਾਂ ਲਾਈਟ ਨਹੀਂ ਕਾਕਾ।
ਅੱਛਾ, ਚੱਲ ਕੋਈ ਨਹੀਂ, ਅੱਡੀ ਗੱਲ ਨਹੀਂ, ਮੈਂ ਕਰਾ ਦਿਆ ਕਰੂੰ ਨਾ, ਵਿਹਲਾ ਹੀ ਹੁੰਨਾ ਮੈਂ ਤਾਂ।
ਠੀਕ ਹੈ, ਠੀਕ ਹੈ।
ਹਾਂ।
ਠੀਕ ਹੈ।
ਉਹਦੇ ਵਾਂਗੂ ਨੀਗਾ ਕਿ ਜਣੇ ਖਣੇ ਕੋਲੇ ਬੋਲਣ ਜਾਊਂਗਾ ਮੈਂ।
ਉਹ ਚੱਲ ਕੋਈ ਨਹੀਂ।
ਸਾਡੀ ਵੀ ਕੋਈ ਇੱਜ਼ਤ ਹੈ। ਲੈ।
ਸਮਝਾ ਦਾਂਗੇ, ਕੋਈ ਨਹੀਂ।
ਉਹ ਮਾਰਦਾ ਸੀ ਜਾ ਕੇ ਉਰੇ।